ਨੇ ਚੰਗੀ ਮੈਂ ਆਪ ਨਹੀਂ ਤੇ ਗਵਾਂਢੀ ਮਾੜੇ, ਸਹੀ ਹੈ ਨਾ? ਆ ਪਤਾ ਨਹੀਂ ਕਿਧਰੋਂ ਪੋਡਕਾਸਟਾਂ ਜਿਹੇ ਵਾਲੇ ਆ ਗਏ। ਸਾਲਾ ਜਿਹਦਾ ਚੈਨਲ ਨਹੀਂ ਚੱਲਿਆ ਕਦੀ, ਜਿਹਨੂੰ ਕਦੀ ਕਿਸੇ ਨੇ ਪੁੱਛਿਆ ਹੀ ਨਹੀਂ, ਜਿਹੜੇ ਚੈਨਲ ਦਾ ਨਾਮ ਹੀ ਨਹੀਂ ਪਤਾ, ਬਸ ਉਹਨਾਂ ਨੂੰ ਇੱਕੋ ਹੀ ਉਹ ਪੰਜਾਬੀ ਚ ਕਹਾਂ ਦੇ ਟਕਵੰਜ ਲੱਭਿਆ ਹੈ। ਉਹਨਾਂ ਨੇ ਇੱਕੋ ਹੀ ਟਕਵੰਜ ਲੱਭਿਆ ਹੈ ਵੀ ਸਾਈਂ ਸੁਰਿੰਦਰ ਸ਼ਾਹ ਹੋਣਾ ਦੀ ਫੋਟੋ ਜੋੜ ਦਿਓ, ਥੱਲੇ ਕੁਝ ਗਲਤ ਮੁਲਤ ਲਿਖ ਦਿਓ, ਚੈਨਲ ਆਪੇ ਹੀ ਚੱਲ ਜਾਣਾ। ਐਸੇ ਕਮੀਨੇ ਲੋਕ ਵੀ ਨੇ ਇੱਥੇ। ਔਰ ਫਕੀਰ ਨੂੰ ਕਦੀ ਕਿਸੇ ਚੀਜ਼ ਦਾ ਫਰਕ ਨਹੀਂ ਪੈਂਦਾ। ਫਕੀਰ ਕਦੀ ਇਹਨਾਂ ਚੀਜ਼ਾਂ ਦਾ ਗੁੱਸਾ ਨਹੀਂ ਕਰਦਾ। ਮੇਰਾ ਬਾਪੂ ਇਹਨਾਂ ਚੀਜ਼ਾਂ ਦਾ ਗੁੱਸਾ ਨਹੀਂ ਕਰਦਾ। ਮੈਂ ਬਾਪੂ ਤਾਂ ਕਹਿੰਦਾ ਪ੍ਰਧਾਨ ਸਾਹਿਬ, ਮੈਂ ਮਾਂ-ਬਾਪ ਤੋਂ ਬਿਨਾਂ ਬੰਦਾ ਹਾਂ। ਮਾਂ-ਬਾਪ ਤੋਂ ਬਿਨਾਂ ਬੱਚੇ ਹੁੰਦੇ ਨੇ ਨਾ, ਮੇਰਾ ਨਾ ਮਾਂ ਹੈ ਨਾ ਬਾਪ ਹੈ। ਲੇਕਿਨ ਉਸ ਬਾਪੂ ਨੇ, ਸਾਈਂ ਸੁਰਿੰਦਰ ਸ਼ਾਹ ਜੀ ਨੇ ਐਸਾ ਪਿਓ ਦਾ ਰੋਲ ਨਿਭਾਇਆ ਹੈ, ਮੈਨੂੰ ਕਦੀ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ। ਔਰ ਯਾਰੀ ਸਾਡੀ ਐਸੀ ਹੈ, ਮੇਰੀ ਔਰ ਸਾਈਂ ਜੀ ਦੀ ਯਾਰੀ ਐਸੀ ਹੈ, ਕਹਿੰਦੇ ਇੱਥੇ ਤਾਂ ਤੂੰ ਮੇਰਾ ਹੈ ਹੀ ਆ, ਉੱਥੇ ਵੀ ਜਾ ਕੇ ਕਹੂੰਗਾ ਕਿ ਇਹ ਮੇਰਾ ਹੈ। ਇਹੋ ਜਿਹੇ ਫਕੀਰ ਆਉਣਗੇ।